ਹੈਲੋ ਦੋਸਤੋ, ਕੈਸੇ ਹੋ? ਸਭ ਠੀਕ ਠਾਕ ਹੈ? Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਇੱਕ ਬੜਾ ਪਿਆਰਾ ਜਿਹਾ ਸੁਹਾਗ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗਾ। ਦੋਸਤੋ, ਇਹ ਜਿਹੜੇ ਪੁਰਾਣੇ ਸੁਹਾਗ ਗੀਤ, ਘੋੜੀਆਂ, ਮਾਹੀਏ ਟੱਪੇ, ਇਹ ਕਈ ਸਦੀਆਂ ਤੋਂ ਚੱਲੇ ਆ ਰਹੇ ਆ। ਤੁਸੀਂ ਬਹੁਤ ਵਾਰੀ ਹੋ ਹੋਰ ਤੋਂ ਵੀ ਸੁਣਿਆ ਹੋਵੇਗਾ। ਆਪਣੇ ਆਪਣੇ ਲਹਿਜੇ ਦੇ ਨਾਲ, ਆਪਣੇ ਆਪਣੇ ਤਰਜ਼ ਦੇ ਨਾਲ ਹਰ ਕੋਈ ਗਾਉਂਦਾ। ਲੋ, ਮੈਂ ਆਪਣੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਮੈਂ ਸੁਣਿਆ ਜਾਂ ਗਾਇਆ, ਉਸ ਤਰ੍ਹਾਂ ਤੁਹਾਨੂੰ ਸੁਣਾਉਂਦੀ ਹਾਂ। ਜੀ ਬਾਬਲ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ, ਜੀ ਬਾਬਲ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਜੀ ਬਾਬਲ ਸਾਡਾ ਵਰ ਟੋਲਿਓ ਕੋਈ ਹਾਣੋ ਹਾਣੀ, ਜੀ ਬਾਬਲ ਸਾਡਾ ਵਰ ਟੋਲਿਓ ਕੋਈ ਹਾਣੋ ਹਾਣੀ। ਬਾਬਲ ਵੱਡੜਾ ਨਾ ਟੋਲਿਓ ਜੀ ਆਪ ਮੈਂ ਆਪ ਨਿਆਣੀ, ਬਾਬਲ ਵੱਡੜਾ ਨਾ ਟੋਲਿਓ ਜੀ ਮੈਂ ਆਪ ਨਿਆਣੀ। ਬਾਬਲ ਨਿੱਕੜਾ ਨਾ ਟੋਲਿਓ ਜੀ ਜਿਹਨੇ ਸਾਰ ਨ ਜਾਣੀ, ਬਾਬਲ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨ ਜਾਣੀ। ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ, ਬਾਬਲ ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ। ਬਾਬਲ ਵੱਡੜੇ ਦੀ ਨਾਰ ਜ ਗੱਲਾਂ ਕਰ ਕਰ ਰੋਵੇ, ਜੀ ਬਾਬਲ ਨੀ ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ।
ਐਸਾ ਵਰ ਟੋਲਿਓ ਜੀ ਬੈਠਾ ਸੋਹੇ। ਬਾਬਲ ਐਸਾ ਵਰ ਟੋਲਿਓ ਜੋ ਬੈਠਾ ਸੋਹੇ। ਬਾਬਲ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ ਜੀ। ਬਾਬਲ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਜੀ ਤਾਇਆ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਜੀ ਤਾਇਆ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਜੀ ਤਾਇਆ ਸਾਡਾ ਵਰ ਟੋਲਿਓ ਕੋਈ ਹਾਣੋ ਹਾਣੀ। ਜੀ ਤਾਇਆ ਸਾਡਾ ਵਰ ਟੋਲਿਓ ਕੋਈ ਹਾਣੋ ਹਾਣੀ। ਜੀ ਤਾਇਆ ਵੱਡੜਾ ਨਾ ਟੋਲਿਓ ਮੈਂ ਆਪ ਨਿਆਣੀ। ਜੀ ਤਾਇਆ ਵੱਡੜਾ ਨਾ ਟੋਲਿਓ ਜੀ ਆਪ ਨਿਆਣੀ। ਜੀ ਤਾਇਆ ਨਿੱਕੜਾ ਨਾ ਟੋਲਿਓ ਸਾਡੀ ਸਾਰ ਨ ਜਾਣੀ। ਜੀ ਤਾਇਆ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨ ਜਾਣੀ। ਜੀ ਤਾਇਆ ਐਸਾ ਵਰ ਟੋਲਿਓ ਜਿਹੜਾ ਬੈਠਾ ਸੋਹੇ। ਤਾਇਆ ਐਸਾ ਵਰ ਟੋਲਿਓ ਜਿਹੜਾ ਬੈਠਾ ਸੋਹੇ। ਜੀ ਤਾਇਆ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਤਾਇਆ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਜੀ ਤਾਇਆ ਨਿੱਕੜੇ ਦੀ ਨਾਰ ਨਿੱਤ ਚੱਕੀ ਚੋਵੇ। ਜੀ ਤਾਇਆ ਨਿੱਕੜੇ ਦੀ ਨਾਰ ਨਿੱਤ ਚੱਕੀ ਚੋਵੇ। ਜੀ ਤਾਇਆ ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ। ਜੀ ਤਾਇਆ ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ।
ਜੀ ਮਾਮਾ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਜੀ ਮਾਮਾ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਜੀ ਮਾਮਾ ਸਾਡਾ ਵਰ ਟੋਲਿਓ ਕੋਈ ਹਾਣੋ ਹਾਣੀ। ਜੀ ਮਾਮਾ ਸਾਡਾ ਵਰ ਟੋਲਿਓ ਕੋਈ ਹਾਣੋ ਹਾਣੀ। ਜੀ ਮਾਮਾ ਵੱਡੜਾ ਨਾ ਟੋਲਿਓ ਮੈਂ ਆਪ ਨਿਆਣੀ। ਜੀ ਮਾਮਾ ਵੱਡੜਾ ਨਾ ਟੋਲਿਓ ਮੈਂ ਆਪ ਨਿਆਣੀ। ਜੀ ਮਾਮਾ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨ ਜਾਣੀ। ਜੀ ਮਾਮਾ ਨਿੱਕੜਾ ਨਾ ਟੋਲਿਓ ਜਿਹਨੇ ਸਾਰ ਨ ਜਾਣੀ। ਮਾਮਾ ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ। ਜੀ ਮਾਮਾ ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ। ਜੀ ਮਾਮਾ ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ। ਜੀ ਮਾਮਾ ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ। ਜੀ ਮਾਮਾ ਐਸਾ ਵਰ ਟੋਲਿਓ ਜੋ ਬੈਠਾ ਸੋਹੇ। ਜੀ ਮਾਮਾ ਐਸਾ ਵਰ ਟੋਲਿਓ ਜਿਹੜਾ ਬੈਠਾ ਸੋਹੇ। ਜੀ ਮਾਮਾ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਜੀ ਮਾਮਾ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਜੀ ਚਾਚਾ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਜੀ ਚਾਚਾ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਜੀ ਚਾਚਾ ਸਾਡਾ ਵਰ ਟੋਲਿਓ ਕੋਈ ਹਾਣੋ ਹਾਣੀ। ਜੀ ਚਾਚਾ ਸਾਡਾ ਵਰ ਟੋਲਿਓ ਕੋਈ ਹਾਣੋ ਹਾਣੀ।
ਜੀ ਚਾਚਾ ਵੱਡੜਾ ਨਾ ਟੋਲਿਓ, ਮੈਂ ਆਪ ਨਿਆਣੀ। ਜੀ ਚਾਚਾ ਨਿੱਕੜਾ ਨਾ ਟੋਲਿਓ, ਜਿਹਨੇ ਸਾਰ ਨ ਜਾਣੀ। ਜੀ ਚਾਚਾ ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ। ਚਾਚਾ ਨਿੱਕੜੇ ਦੀ ਨਾਰ ਜੀ ਨਿਤ ਚੱਕੀ ਚੋਵੇ। ਜੀ ਚਾਚਾ ਵੱਡੜੇ ਦੀ ਨਾਰ ਗੱਲਾਂ ਕਰ ਕਰ ਰੋਵੇ। ਚਾਚਾ ਐਸਾ ਵਰ ਟੋਲਿਓ ਜੋ ਬੈਠਾ ਸੋਹੇ। ਜੀ ਚਾਚਾ ਐਸਾ ਵਰ ਟੋਲਿਓ ਜੋ ਬੈਠਾ ਸੋਹੇ। ਚਾਚਾ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਜੀ ਚਾਚਾ ਹੋਵੇ ਰੰਗ ਰਸੀਆ ਸਾਡੇ ਹਾਣ ਦਾ ਹੋਵੇ। ਬਾਬਲ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਜੀ ਬਾਬਲ ਬਾਗਾਂ ਵਿੱਚ ਮੋਰ ਫਿਰਦੇ ਟਾਹਣੀਓ ਟਾਹਣੀ। ਦੋਸਤੋ, ਉਮੀਦ ਹੈ ਤੁਹਾਨੂੰ ਇਹ ਸੁਹਾਗ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਪਲੀਜ਼ ਕਮੈਂਟ ਔਰ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਤੁਹਾਡਾ ਕੁਛ ਨਹੀਂ ਜਾਂਦਾ, ਮੇਰਾ ਬਹੁਤ ਹੌਸਲਾ ਵੱਧਦਾ ਹੈ ਤੇ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਰਹੋ, ਰਾਜੀ ਖੁਸ਼ੀ ਰਹੋ।